ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਜਗਰਾਉਂ ਦੇ ਪਿੰਡ ਮਾਨੂਕੇ ਦੇ ਵਿੱਚ ਉਸ ਸਮੇਂ ਹੰਗਾਮਾ ਹੋ ਗਿਆ ਹੈ, ਜਦੋਂ ਹਲਕਾ ਵਿਧਾਇਕ ਜਗਰਾਉਂ ਬੀਬੀ ਸਰਬਜੀਤ ਕੌਰ ਮਾਨੂਕੇ ਦੇ ਬੱਤੀ ਸਾਲ ਦੇ ਰਿਸ਼ਤੇਦਾਰੀ ਵਿੱਚ ਲੱਗਦੇ ਭਤੀਜੇ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇੱਥੋਂ ਤੱਕ ਕਿ ਗਗਨਦੀਪ ਸਿੰਘ ਨੂੰ ਗੋਲੀਆਂ ਮਾਰਨ ਤੋਂ ਬਾਅਦ ਦਰਜਨ ਭਰ ਨੌਜਵਾਨ ਉਸਦੇ ਘਰ ਦੇ ਬਾਹਰ ਆਉਂਦੇ ਨੇ, ਬੜਕਾ ਮਾਰਦੇ ਨੇ ਅਤੇ ਬੜਕਾ ਮਾਰ ਕੇ ਕਿਹਾ ਜਾਂਦਾ ਹੈ ਕਿ ਤੁਹਾਡੇ ਮੁੰਡੇ ਨੂੰ ਠੋਕ ਦਿੱਤਾ ਹੈ ਤੇ ਤੁਹਾਡਾ ਮੁੰਡਾ ਖੇਤਾਂ ਦੇ ਵਿੱਚ ਪਿਆ, ਜੋ ਕਰਨਾ ਕਰ ਲਓ। ਦੱਸਦੇ ਕਿ ਇਸ ਤੋਂ ਬਾਅਦ ਕਬੱਡੀ ਖਿਡਾਰੀ ਨੂੰ ਚੁੱਕਣ ਕੁਝ ਨੌਜਵਾਨ ਜਾਂਦੇ ਨੇ, ਜਿਸ ਤੋਂ ਬਾਅਦ ਸਿਵਲ ਹਸਪਤਾਲ ਉਸ ਨੂੰ ਪਹੁੰਚਾਇਆ ਜਾਂਦਾ ਹੈ ਤੇ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਹੈ। ਇਸ ਮੌਕੇ ਹਲਕਾ ਵਿਧਾਇਕ ਬੀਬੀ ਸਰਬਜੀਤ ਕੌਰ ਮਾਨੂਕੇ ਵੀ ਸਿਵਲ ਹਸਪਤਾਲ ਅ, ਪੁੱਜਦੀ ਹੈ, ਜਿੱਥੇ ਅ, ਮਾਨੂਕੇ ਨੇ ਸਪਸ਼ਟ ਤੌਰ ਤੇ ਪੁਲਿਸ ਅਧਿਕਾਰੀਆਂ ਨੂੰ ਕਿਹਾ ਕਿ ਦਿਨ ਰਾਤ ਇੱਕ ਕਰਕੇ ਗਗਨਦੀਪ ਦੇ ਕਾਤਲਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਉਸਨੇ ਇਹ ਵੀ ਕਿਹਾ ਕਿ ਉਹ ਇਲਾਕੇ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਗੁੰਡਾਗਰਦੀ ਬਰਦਾਸ਼ਤ ਨਹੀਂ ਕਰਨਗੇ। Ludhiana Live ਦੇ ਲਈ ਅਮਿਤ ਥਾਪੜ ਦੇ ਨਾਲ ਸੁਰਿੰਦਰ ਸੋਨੀ ਦੀ ਰਿਪੋਰਟ।
ਤੇ ਗਗਨ ਨਾਲ
ਵੀਰੇ ਨਾ ਕਬੱਡੀ ਖੇਡਦੇ ਸੀਗੇ ਦੋਨੇ ਏਕਮ ਤੇ ਉਹਨੂੰ ਕਹਿੰਦੇ ਖੇਡਣ ਵਾਲੀ, ਉਹਨਾਂ ਨੇ ਘਰੇ ਜਾ ਕੇ ਕਿਰਪਾਨਾਂ ਰਾਤ ਨੂੰ ਇਕੱਤੀ ਤਰੀਕ ਨੂੰ ਮਾਰ ਕੇ ਆਏ। ਇਹਨਾਂ ਨੇ ਦਰਖਾਸਤ ਵੀ ਦਿੱਤੀ, ਕੁਛ ਨਹੀਂ ਹੋਇਆ ਮੈਨੂੰ।
ਪੁਲਿਸ ਨੇ ਵੀ ਕੁਝ ਨਹੀਂ
ਅੱਜ ਫਿਰ ਉਹਨੂੰ
ਅੱਜ ਉਹ ਕਿਤੇ ਉੱਥੇ ਖੜੇ ਸੀ, ਉੱਥੇ ਹੀ ਬਸ ਇੱਕ ਦੂਜੇ ਦੇ ਮਾਰੇ। ਤੋਂ ਬਾਅਦ ਬਸ ਮੰਡੀਰ ਸੱਦ ਲਈ ਉਹਨੇ ਮੋਟੇ ਨੇ।
ਤੇ ਗੋਲੀ ਮਾਰੀ ਹੈ ਫਿਰ?
ਹਾਏ, ਗੋਲੀ ਮਾਰੀ, ਨਾਲੇ ਲੱਤ ਤੋੜ ਗਏ।
ਹਾਂਜੀ, ਲੱਤਾਂ ਵਿੱਚ ਦੀ ਗੋਲੀਆਂ ਲੰਘਾ ਗਏ।
ਹਾਏ, ਮੰਦੀ ਹਾਲਤ ਕੀਤੀ ਮੇਰੇ ਬੰਦੇ ਦੀ ਇਹਨਾਂ ਨੇ।
ਚਲਾ ਕੇ ਇੱਕ ਮੁੰਡੇ ਨਾਲ ਗੁੰਡਾਗਰਦੀ ਕਰਕੇ ਉਹਨੂੰ ਕਤਲ ਕੀਤਾ ਗਿਆ ਵਾ, ਤੇ ਕੀ ਕਹੋਗੇ ਤੁਸੀਂ ਇਹਦੇ ਲਈ? ਮਤਲਬ ਵੀ ਪੁਲਿਸ ਨੂੰ ਕਿਵੇਂ ਕਿਹਾ ਤੁਸੀਂ, ਗੁੰਡਾਗਰਦੀ ਆਪਣੇ ਇਲਾਕੇ 'ਚ ਹੋਈ ਹੈ?
ਇੱਕ ਮਾਂ ਦਾ ਪੁੱਤ ਚਲਿਆ ਗਿਆ, ਜਿਹਦੇ ਲਈ ਮੇਰਾ ਭਤੀਜਾ ਵੀ ਆ ਉਹ। ਬਹੁਤ ਦੁੱਖ ਪ੍ਰਗਟ ਕਰਦੀ ਹਾਂ, ਪਰ ਗੱਲ ਇਹ ਹੈ ਵੀ ਇਸ ਤਰ੍ਹਾਂ ਦੀ ਗੁੰਡਾਗਰਦੀ ਚੋਂ ਸਿਵਾਏ ਲਾਸ਼ਾਂ ਤੋਂ ਇਲਾਵਾ ਸਾਨੂੰ ਕੁਝ ਲੱਭਦਾ ਨਹੀਂ। ਜਿਨ੍ਹਾਂ ਨੇ ਕੀਤੀ ਹੈ, ਮੈਂ ਤਾਂ ਉਹਨਾਂ ਦੀ ਵੀ ਸਖਤ ਨਿੰਦਿਆ ਕਰਦੀ ਹਾਂ, ਪਰ ਮੈਂ ਪੁਲਿਸ ਨੂੰ ਸਖਤ ਤੋਂ ਸਖਤ ਹਦਾਇਤ ਦਿੰਦੀ ਹਾਂ ਵੀ ਇੱਕ ਮਾਂ ਦਾ ਪੁੱਤ ਗਿਆ, ਜਲਦੀ ਤੋਂ ਜਲਦੀ ਦੋਸ਼ੀਆਂ ਤੇ ਕਾਰਵਾਈ ਕਰੋ, ਦੋਸ਼ੀਆਂ ਨੂੰ ਫੜੋ, ਜੇ ਤੁਹਾਡਾ ਫਰਜ਼ ਬਣਦਾ, ਤਾਂ ਕਿ ਘਰਦਿਆਂ ਨੂੰ ਇੱਕ ਇਨਸਾਫ ਦੀ ਉਮੀਦ ਉਜਾਗ ਸਕੇ।
ਅਹ ਪਹਿਲਾਂ ਵੀ ਤੋਂ ਆਪਣੇ ਹਲਕੇ 'ਚ ਕਈ ਵਾਰੀ ਗੋਲੀਆਂ ਚੱਲੀਆਂ ਨਜਾਇਜ਼ ਅਸਲਾ ਬਹੁਤ ਆ ਰਿਹਾ ਆਪਣੇ ਇਲਾਕੇ 'ਚ, ਫਿਰ ਵੀ ਪੁਲਿਸ ਕਿਉਂ ਢਿੱਲ ਵਰਤ ਰਹੀ ਹੈ? ਤੁਸੀਂ ਹੁਣ ਤੱਕ ਕਿਉਂ ਨਹੀਂ ਕੁਤਾਹੀ ਕੀਤੀ?
ਐਸਐਸਪੀ ਸਾਹਿਬ ਨੂੰ ਮੈਂ ਸਖਤ ਤਾੜਨਾ ਕਰਕੇ ਆਉਂਗੀ ਹੁਣ ਵੀ ਇਦਾਂ ਦੀ ਗੁੰਡਾਗਰਦੀ ਨਹੀਂ। ਇੱਕ ਵਾਰੀ ਘਰ ਤੋਂ ਘਰ ਜਿਵੇਂ ਤੁਸੀਂ ਆਪਣੀ ਚੈਕਿੰਗ ਕਰਦੇ ਹੋ, ਚੈਕਿੰਗ ਕਰਕੇ ਜਾਇਜ਼ ਨਜਾਇਜ਼ ਅਸਲੇ ਦੀ ਜਾਂਚ ਕਰੋ, ਤਾਂ ਕਿ ਸਾਡੇ ਮੇਰੇ ਹਲਕੇ ਦੇ ਵਿੱਚ ਅੱਗੇ ਤੋਂ ਕੋਈ ਇਦਾਂ ਦੀ ਅਣਸੁਖਾਵੀਂ ਘਟਨਾ ਨਾ ਵਾਪਰੇ।
ਹੁਣ ਗੁੰਡਾਗਰਦੀ ਬਰਦਾਸ਼ਤ ਨਹੀਂ ਹੋਊਗੀ?
ਗੁੰਡਾਗਰਦੀ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਏਗੀ। ਇਹ ਬ- ਗ- ਮੇਰੇ ਪਿੱਛੇ ਤੁਹਾਨੂੰ ਚੀਕਾਂ ਮਾਵਾਂ ਦੀਆਂ ਸੁਣ ਰਹੀਆਂ, ਬੋਲਣ ਦੀ ਹਿੰਮਤ ਨਹੀਂ ਹੋ ਰਹੀ, ਪਰ ਗੁੰਡਾਗਰਦੀ ਬਿਲਕੁਲ ਬਰਦਾਸ਼ਤ ਨਹੀਂ ਹੋਈ ਚਾਹੇ ਹੋ ਹੋਏਗੀ, ਭਾਵੇਂ ਉਹ ਕਿਸੇ ਨਾਲ ਚਾ- ਕਿਸੇ ਦਾ ਚਹੇਤਾ ਹੋਵੇ, ਕਿਸੇ ਦੇ ਨਾਲ ਹੋਵੇ। ਜਿਹਨੇ ਪੁੱਤ ਮਾਰਿਆ, ਉਹਨੂੰ ਦੁਸ਼ਮਣੀ ਦਾ ਬਦਲਾ ਆਪਦਾ ਦੇਣਾ ਪਏਗਾ, ਪੁਲਿਸ ਇਨਸਾਫ ਦੇਵੇਗੀ।
ਪਤਾ ਲੱਗਾ ਗੋਲੀ ਮਾਰੀ ਉਹਨੂੰ?
ਬਾਈ ਕਹਿ ਕੇ ਗਏ ਆ ਜੀ ਸ਼ਰੇਆਮ, ਕਹਿੰਦੇ ਤੁਹਾਡਾ ਬੰਦਾ ਠੋਕ ਕੇ ਆਂਦਾ ਜੀ, ਕਹਿੰਦੇ ਚੱਕ
ਚੌਵੀ ਪੱਚੀ ਜਾਣੇ ਸੀਗੇ। ਕਹਿੰਦਾ ਠੋਕ ਕੇ ਆਂਦਾ ਤੁਹਾਡਾ ਮੁੰਡਾ।
ਹਾਂਜੀ, ਕੀ ਕਿਹਾ ਉਹਨਾਂ ਨੇ?
ਲਓ ਜਾ ਕੇ ਜੀ। ਕਹਿੰਦੇ ਜੀ ਠੋਕ ਜਾਂਦਾ ਜੀ, ਚੱਕ ਲ।
ਕਹਿੰਦੇ ਠੋਕ ਕੇ ਆਂਦਾ, ਲਲਕਾਰੇ ਮਾਰ ਮਾਰ ਕੇ ਕੇ ਗਏ ਸਾਡੇ ਗੇਟਾਂ 'ਚ, ਕਹਿੰਦੇ ਤੁਹਾਡਾ ਠੋਕਿਆ ਪਿਆ ਮੁੰਡਾ, ਚੱਕ ਲਿਓ।
ਤੁਹਾਡੇ ਘਰੇ ਆ ਕੇ ਕਹਿ ਕੇ ਗਏ ਆ?
ਨਹੀਂ ਜੀ, ਸੜਕ ਤੇ ਚ-
ਹਾਂਜੀ, ਸੜਕ ਤੇ ਖੜੇ ਸੀ
ਸੜਕ ਤੇ
ਹਾਂਜੀ ਹਾਂਜੀ,
ਅਸੀਂ ਸਾਰੇ। ਹਾਂਜੀ,
ਕਿੰਨੇ ਕੁ ਬੰਦੇ ਸੀਗੇ ਜੀ ਉਹ ਜਿਨ੍ਹਾਂ ਨੇ ਗੋਲੀ ਮਾਰੀ ਹੈ?
ਦਸ ਬਾਰਾਂ ਜਣੇ ਸੀਗੇ ਜੀ। ਹਾਂਜੀ,
ਤੇ ਫਿਰ ਗਗਨਾ ਕਿੱਥੇ ਪਿਆ ਸੀ ਗਗਨਾ ਉਹ?
ਉਹ ਖੇਤਾਂ ਵਾਲੀ ਮੰਡੀ ਕੋਲ ਕਣਕ ਦੇ ਵਿੱਚ ਪਿਆ ਸੀਗਾ ਜੀ।
ਕਣਕ 'ਚ ਸਿੱਟਿਆ ਪਿਆ ਸੀ ਮੇਰਾ ਭਰਾ।
ਅੱਛਾ, ਫਿਰ ਉੱਥੋਂ ਚੱਕ ਕੇ ਇੱਥੇ ਲਿਆਂਦਾ,
ਹਾਂਜੀ, ਉੱਥੋਂ ਜਾ ਕੇ ਹਾਂ ਸਿੱਧਾ ਇੱਧਰ ਨੂੰ ਹੀ ਆਏ ਹਾਂ ਜੀ।
ਪਤਾ ਲੱਗਿਆ ਵੀ ਇੱਥੇ ਹੁਣ ਰਿਹਾ ਨਹੀਂ।
ਹਾਂਜੀ, ਇੱਥੇ ਹੁਣ ਕਹਿੰਦੇ ਰਿਹਾ ਨੀ ਗਾ ਜੀ।
ਹਾਂਜੀ,
ਕੀ ਮੰਗ ਕਰਦੇ ਹੁਣ ਪੁਲਿਸ ਕੋਲੋਂ?
ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ ਜੀ।
ਮੰਗ ਤਾਂ ਜੀ ਇਹੀ ਆ, ਗੁਨੇਗਾਰਾਂ ਨੂੰ ਫੜਨਾ ਚਾਹੀਦਾ ਜੀ, ਜਿਨ੍ਹਾਂ ਨੇ ਸਾਡਾ ਭਰਾ ਮਾਰਿਆ ਜੀ।
ਮੇਰਾ ਭਰਾ ਗਰੀਬਾਂ ਨਾਲ ਖੜਨ ਵਾਲਾ ਸੀਗਾ।
ਤੇ ਇਹ ਖਿਡਾਰੀ ਸੀ ਕਬੱਡੀ ਦਾ,
ਹਾਂਜੀ।
ਪਹਿਲਾਂ ਖੇਡਦਾ ਸੀਗਾ ਜੀ, ਹੁਣ ਤਾਂ ਜਿੰਮ ਜੁੰਮ ਜਾਂਦਾ ਜੀ, ਹੁਣ ਥੋੜ੍ਹਾ ਟਾਈਮ ਹੋ ਗਿਆ ਖੇਡਦਾ ਨਹੀਂ ਸੀਗਾ ਜੀ।
ਵਿਆਹ ਹੋਇਆ ਸੀ?
ਹਾਂਜੀ, ਤਿੰਨ ਬੱਚੇ ਨੇ ਛੋਟੇ ਛੋਟੇ।
ਹਾਂਜੀ, ਵਿਆਹਿਆ ਹੋਇਆ ਸੀਗਾ ਜੀ। ਹਾਂਜੀ।
ਠੀਕ ਹੈ।
ਇਹ ਆ ਸਾਨੂੰ ਪਤਾ ਲੱਗਿਆ ਪਿੰਡ ਮਾਣੂਕੇ ਅੱਜ ਕੋਈ ਗੋਲੀ ਚੱਲੀ ਆ, ਉਹਦੇ ਵਿੱਚ ਅ, ਗਗਨਦੀਪ ਸਿੰਘ ਗਗਨਾ ਪੁੱਤਰ ਗੁਰਦੀਪ ਸਿੰਘ, ਅ, ਉਹਦੇ ਗੋਲੀ ਲੱਗੀ ਆ। ਇਹਦੇ ਕੋਈ ਉਹ- ਇਹਨਾਂ ਦੇ ਪਿੰਡ ਦਾ ਹੀ ਮਾਣੂਕਿਆਂ ਦਾ ਮੋਟਾ ਨਾਮ ਦਾ ਮੁੰਡਾ, ਇਹ ਪਹਿਲਾਂ ਆਪਸ ਵਿੱਚ ਦੋਸਤ ਸੀਗੇ, ਅੱਜ ਕੋਈ ਇਹਨਾਂ ਦੇ ਝਗੜਾ ਹੋਇਆ ਤੇ ਬਾਕੀ ਇਹਨਾਂ ਦੇ ਮ, ਪਰਿਵਾਰ ਦੇ ਬਿਆਨ- ਪਰਿਵਾਰ ਦੇ ਮੈਂਬਰਾਂ ਨੂੰ ਮਿਲਦੇ ਆ, ਜੋ ਵੀ ਬਿਆਨ ਦੇਣਗੇ ਉਹਨਾਂ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ। ਦੋਸ਼ੀਆਂ ਨੂੰ ਕਿਸੇ ਕੀਮਤ ਤੇ ਬਖਸ਼ਿਆ ਨਹੀਂ ਜਾਊ।
ਕਿੰਨੀ ਕੁ ਉਮਰ ਸੀ
ਇਹ ਗੋਲੀ ਲੱਗਣ ਨਾਲ ਜੀ ਬੰਦੇ ਦੀ ਮੌਤ ਹੋ ਗਈ ਹੈ?
ਇਹ ਛੱਤੀ ਕੁ ਸਾਲ ਆ ਜਿਹੜਾ ਮੌਤ ਬਾਰੇ ਅਜੇ ਪਤਾ ਕਰਦੇ ਹਾਂ ਜੀ।
ਸਰ, ਕਿੰਨੇ ਬ- ਨੌ
ਇਹਨਾਂ ਦੇ ਪਰਿਵਾਰ ਦੇ ਮੈਂਬਰਾਂ ਦੇ ਬਿਆਨ ਲਿਖਦੇ ਹਾਂ, ਜੋ ਲਿਖਾਉਣਗੇ ਉਹਨਾਂ ਮੁਤਾਬਕ ਕਾਰਵਾਈ।
ਪਰ ਸਰ ਸਰ ਡਾਕਟਰਾਂ ਨੇ ਮੁ- ਮੁੰਡੇ ਨੂੰ ਡੈਡ
ਮੌਕੇ ਦੀ ਘਟਨਾ ਤੇ ਪਹੁੰਚੇ ਹੋ ਤੁਸੀਂ?
ਨਹੀਂ, ਅਜੇ ਚ- ਜਾਣਾ ਹੈਗਾ, ਮੌਕੇ ਤੇ ਜਾ ਕੇ ਫਿਰ ਕਾਰਵਾਈ ਕਰਾਂਗੇ ਜੀ।
ਡਿਕਲੇਅਰ ਕਰ ਦਿੱਤਾ ਜੀ।
ਮਤਲਬ ਡਾਕਟਰਾਂ ਨੇ ਡੈਥ ਡਿਕਲੇਅਰ ਕਰਤੀ ਹੈ ਜੀ ਹਸਪਤਾਲ ਦੇ ਵਿੱਚ।
ਆ ਬਾ ਪਤਾ ਕਰਦੇ ਹਾਂ ਜੀ, ਜੋ ਵੀ ਡਾਕਟਰ ਸਾਹਿਬ ਤੋਂ ਲਵਾਂਗੇ ਰਿਪੋਰਟ ਫਿਰ ਦੇਖਦੇ ਹਾਂ।
ਅੱਛਾ, ਇਹਨਾਂ ਦਾ ਕੋਈ ਆਪਸ ਵਿੱਚ ਝਮੇਲਾ ਚੱਲਦਾ ਸੀ ਪਹਿਲਾਂ ਵੀ? ਤੁਹਾਡੇ ਕੋਲ ਦਰਖਾਸਤ ਪੈਂਡਿੰਗ ਪਈ ਹੈ ਇਹਨਾਂ ਦੀ?
ਕੋਈ ਦੱਸਦੇ ਆ ਕੋਈ ਅ, ਪਹਿਲਾਂ ਮੈਂ ਤਾਂ ਜੇ ਕੱਲ੍ਹ ਹੀ ਲੱਗਿਆ ਇੱਥੇ ਤੇ ਕੱਲ੍ਹ ਪਹਿਲਾਂ ਕੋਈ ਮਾੜਾ ਮੋਟਾ ਇਹਨਾਂ ਦਾ ਝਗੜਾ ਹੋਇਆ, ਪੰਚਾਇਤ ਵਾਲੇ ਕੋਈ ਰਾਜੀਨਾਮਾ ਕਰਾਉਂਦੇ ਸੀ ਇਹਨਾਂ ਦਾ।
ਇਹ ਕਬੱਡੀ ਖਿਡਾਰੀ ਸੀਗਾ ਜੀ?
ਅ, ਹਾਂਜੀ, ਇਹ ਸਾਰੇ ਇਕੱਠੇ ਹੀ ਸੀਗੇ, ਇਕੱਠੇ ਹੀ ਖੇਡਦੇ ਖੂਡਦੇ ਸੀਗੇ ਜੀ, ਹਾਂਜੀ।
ਉ- ਉਸੇ ਕਬੱਡੀ ਕਰਕੇ ਇਹਨਾਂ ਦਾ ਆਪਸ ਵਿੱਚ ਇਹ ਰੌਲਾ ਸੀਗਾ ਸਾਰਾ।
ਨਹੀਂ, ਕਬੱਡੀ ਦਾ ਨਹੀਂ ਕੋਈ ਰੌਲਾ ਇਹਨਾਂ ਦਾ ਆਪਸ ਵਿੱਚ ਕੋਈ, ਜਿਹੜਾ ਹੁਣ ਤੱਕ ਮ- ਜਿਹੜਾ ਇੱਥੋਂ ਮੁੱਢਲੀ ਪੁੱਛਗਿੱਛ ਤੋਂ ਇਹੀ ਪਤਾ ਲੱਗਿਆ ਵੀ ਕਬੱਡੀ ਵਾਲਾ ਨਹੀਂ ਕੋਈ ਰੌਲਾ ਇਹਨਾਂ ਦਾ ਆਪਸ ਵਿੱਚ, ਕੋਈ ਕੋਈ ਮਾੜੀ ਮੋਟੀ ਕਿਸੇ ਗੱਲ ਤੇ ਜਿਵੇਂ ਦਾ- ਯਾਰਾਂ ਦੋਸਤਾਂ ਦੀ ਹੁੰਦੀ ਆ, ਉਹ ਝਗੜਾ ਸੀ ਇਹਨਾਂ ਦਾ।
ਠੀਕ ਹੈ ਜੀ।
ਸੀਗੇ। ਆਪਸ 'ਚ ਜਿਹੜਾ ਜਿਹਦੀ ਡੈਥ ਹੋਈ ਆ, ਇਹਦੀ ਉਮਰ ਤਕਰੀਬਨ ਛੱਤੀ ਸਾਲ ਸੀਗੀ ਔਰ ਜਿਹੜਾ ਗੁਰਸੇਵਕ ਮੋਟੂ ਆ, ਜਿਹੜਾ ਅਕਿਊਜ਼ਡ ਹੈਗਾ ਆ, ਅ, ਉਹ ਵੀ ਉਮਰ ਦਾ ਸੀਗਾ। ਇਹ ਆਪਸ ਦੇ ਵਿੱਚ ਹੀ ਇਹਨਾਂ ਦੀ ਸਵੇਰੇ ਲੜਾਈ ਹੋਈ ਆ ਔਰ ਇਹਨਾਂ ਨੇ ਉਸ ਲੜਾਈ ਤੋਂ ਬਾਅਦ ਇੱਕ ਦੂਜੇ ਨੇ ਆਪਦੇ ਸਾਥੀ ਬੁਲਾ ਲਏ। ਪੁਲਿਸ ਇਹਨਾਂ ਨੇ ਅੱਜ ਕੋਈ ਰਿਪੋਰਟ ਨਹੀਂ ਕੀਤਾ ਤੇ ਉੱਥੇ ਲੜਾਈ ਝਗੜਾ ਇਹਨਾਂ ਦਾ ਵੱਧ ਗਿਆ ਤੇ ਅ, ਜਿਹੜਾ ਗੁਰਸੇਵਕ ਮੋਟੂ ਆ, ਇਹਨੇ ਅ, ਨਾਲ ਦੇ ਡਿਸਟ੍ਰਿਕਟ ਤੋਂ ਵੀ ਤਿੰਨ ਚਾਰ ਮੁੰਡੇ ਬੁਲਾਏ ਹੋਏ ਸੀਗੇ ਔਰ ਉਹ ਫਾਇਰਿੰਗ ਕਰਕੇ ਇਹਦੀ ਡੈਥ ਹੋਈ ਆ ਲੜਕੇ ਦੀ, ਗਗਨ ਦੀ। ਬਾਈ ਨੇਮ ਪਰਚਾ ਅਸੀਂ ਦਰਜ ਕਰਤਾ ਹੈ ਔਰ ਇਹਦੇ ਵਿੱਚ ਜਿਹੜੇ ਉਹਨਾਂ ਨੇ ਬਾਈ ਨੇਮ ਲਿਖਾਏ ਸੀ, ਉਹਨਾਂ ਚੋਂ ਅਸੀਂ ਇੱਕ ਅਕਿਊਜ਼ਡ, ਉਹਦੀ ਅਰੈਸਟ ਵੀ ਹੋ ਗਈ ਹੈ ਤੇ ਬਾਕੀ ਵੀ ਅਸੀਂ ਬਹੁਤ ਛੇਤੀ ਫੜ ਲਾਂਗੇ।
ਕਿੰਨੇ ਫਾਇਰ ਹੋਏ ਜੀ ਇਹ?
ਤਕਰੀਬਨ ਅ, ਹਲੇ ਮੈਂ ਕਲੀਅਰ ਤਾਂ ਨਹੀਂ ਕਰ ਸਕਦਾ, ਚਾਰ ਤੋਂ ਪੰਜ ਫਾਇਰ ਹੋਏ ਆ, ਪਰ ਜਿਹੜਾ ਉਹਨਾਂ ਦੀ ਵਜ੍ਹਾ ਰੰਜਿਸ਼ ਆ, ਉਹ ਆਪਸੀ ਦੁਸ਼ਮਣੀ ਆ ਪਿੰਡ ਦੀ, ਕਿਉਂਕਿ ਦੋਨੋਂ ਧਿਰਾਂ ਹੀ ਇੱਕੋ ਪਿੰਡ ਦੀਆਂ ਹੈਗੀਆਂ ਆ। ਤੇ ਪਲੱਸ ਗੁਰਸੇਵਕ ਮੋਟੂ, ਜਿਹਨੇ ਜਿਹੜਾ ਮੇਨ ਅਕਿਊਜ਼ਡ ਹੈਗਾ ਹੈ, ਇਹਨੇ ਆਪਦੇ ਹੋਰ ਸਾਥੀ ਦੂਜੇ ਡਿਸਟ੍ਰਿਕਟ ਤੋਂ ਤਿੰਨ ਚਾਰ ਸਾਥੀ ਹੋਰ ਬੁਲਾ ਲਏ ਸੀ।
ਇਹ ਸਰ ਵਿੱਚ ਕਹਿ ਰਹੇ ਆਖਿਆ ਜਾ ਰਿਹਾ ਵੀ ਟਾਈਮ ਬੰਨ ਕੇ ਲੜਾਈ ਹੋ ਰਹੀ ਸੀਗੀ।
ਅ, ਹਲੇ ਅਸੀਂ ਕੁਝ ਕਹਿ ਨਹੀਂ ਸਕਦੇ ਕਿਉਂਕਿ ਇਹਨਾਂ ਨੇ ਜੇ ਬੰਦੇ ਆਪਸ 'ਚ ਬੁਲਾਏ ਆ, ਇੱਕੋ ਪਿੰਡ ਦੇ ਆ, ਤੇ ਬਾਕੀ ਸਾਰੀਆਂ ਚੀਜ਼ਾਂ ਅਸੀਂ ਵੈਰੀਫਾਈ ਕਰਾਂਗੇ। ਅ, ਅੱਜ ਸਵੇਰੇ ਹੀ ਇਹਨਾਂ ਦਾ ਪਹਿਲਾਂ ਝਗੜਾ ਹੋਇਆ, ਉਸ ਤੋਂ ਬਾਅਦ ਫਿਰ ਸ਼ਾਮ ਨੂੰ ਫਿਰ ਇਹਨਾਂ ਦਾ ਦੁਬਾਰਾ ਇੱਥੇ ਇਹ ਝਗੜਾ ਹੁੰਦਾ ਜੀ।
ਕਿੰਨੇ ਬੰਦੇ ਅਰੈਸਟ ਹੋ ਗਏ ਸਰ?
ਅ, ਜਿਹੜੇ ਇਹਨਾਂ ਨੇ ਬਾਈ ਨੇਮ ਐਫ I R 'ਚ ਲਿਖਾਇਆ, ਉਹਨਾਂ ਚੋਂ ਅਸੀਂ ਇੱਕ ਬੰਦਾ ਅਰੈਸਟ ਕਰ ਲਿਆ, ਬਾਕੀ ਵੀ ਅਸੀਂ ਅਕਿਊਜ਼ ਛੇਤੀ ਅਰੈਸਟ ਕਰ ਲਿਆ।
Thank you.
Thank you.
Thank you.